ਜਿਸ ਬੇੜੀ ਤੇ ਚੜ੍ਹ ਕੇ ਪੰਜਾਬ ਨੇ ਤਰਨ ਦਾ ਸੁਪਨਾ ਦੇਖਿਆ ਸੀ, ਉਹੀ ਉਹਨੂੰ ਲੈ ਡੁੱਬੇਗੀ, ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇਗਾ। ਅਨਾਜ ਦੀ ਕਮੀ ਤੇ ਭੁੱਖਮਰੀ ਨਾਲ ਜੂਝਦੇ ਭਾਰਤ ਲਈ ਸੱਤਰ ਦੇ ਦਹਾਕੇ 'ਚ ਸਭ ਤੋਂ ਵੱਡਾ ਚੈਲੰਜ ਸੀ ਭੁੱਖਮਰੀ ਦੂਰ ਕਰਨਾ, ਤੇ ਭਾਰਤ ਦੀ ਭੁੱਖ ਹਰਨ ਦਾ ਦਮ ਕਿਸੇ 'ਚ ਸੀ ਤੇ ਉਹ ਸੀ ਪੰਜਾਬ। ਇਹ ਪੰਜਾਬ 'ਚ ਵਿਗਿਆਨਕ ਯੁੱਗ ਦੀ ਸ਼ੁਰੂਆਤ ਸੀ, ਉਹ ਰਸਾਇਣਕ ਖੋਜਾਂ ਜੋ ਸਵਾਮੀਨਾਥਨ ਭਾਰਤ 'ਚ ਲੈ ਕੇ ਆਇਆ ਸੀ। ਹਰੀ ਕ੍ਰਾਂਤੀ ਦਾ ਰਾਜਨੀਤਿਕ ਸਮਰਥਨ ਲਾਲ ਬਹਾਦਰ ਸ਼ਾਸਤਰੀ ਨੇ ਕੀਤਾ ਜੈ ਜਵਾਨ ਤੇ ਜੈ ਕਿਸਾਨ ਦੇ ਨਾਅਰੇ ਨਾਲ। ਪੰਜਾਬ ਦੇ ਲੋਕਾਂ ਲਈ ਉਸ ਵਕਤ ਇਹ ਬਹੁਤ ਲਾਭਕਾਰੀ ਸੌਦਾ ਸੀ, ਕਿਉਂਕਿ ਬੀਜ, ਬਿਜਲੀ, ਦਵਾਈਆਂ, ਖਾਦਾਂ ਤੇ ਕਿਸਾਨਾਂ ਨੂੰ ਬਹੁਤ ਸਬਸਿਡੀਆਂ ਦਿੱਤੀਆਂ ਗਈਆਂ ਤੇ ਕਣਕ ਤੇ ਝੋਨੇ 'ਚ ਦਿੱਤੀ ਗਈ ਐਮ ਐਸ ਪੀ, ਜੋ ਕਿ ਲੋਕਾਂ ਦੇ ਮੂੰਹ ਤੇ ਥੋੜ੍ਹੀ ਲੋ ਲੈ ਕੇ ਆਈ। ਤੇ ਗਲੋ ਉਦੋਂ ਆਈ ਜਦੋਂ ਪੰਜਾਬ ਸਰਕਾਰ ਨੇ ਬਿਜਲੀ ਫ੍ਰੀ ਦੇਣੀ ਸ਼ੁਰੂ ਕਰ ਦਿੱਤੀ। ਬਹੁਤ ਸਾਰੇ ਹਾਈਬ੍ਰਿਡ ਬੀਜ ਤੇ ਐਡਵਾਂਸ ਮਸ਼ੀਨਾਂ ਪੰਜਾਬ 'ਚ ਆਈਆਂ ਤੇ ਯੂਨੀਵਰਸਿਟੀ ਦੀਆਂ ਖੋਜਾਂ ਨੇ ਪੰਜਾਬ ਦੀ ਖੇਤੀ ਨੂੰ ਮੁਨਾਫੇ ਦਾ ਸੌਦਾ ਬਣਾਇਆ। ਪਰ ਇਸ ਜਾਲ ਨੂੰ ਕਦੋਂ ਪੰਜਾਬ ਨੇ ਆਪਣੇ ਹੀ ਉੱਤੇ ਲਪੇਟ ਲਿਆ, ਸਮਝ ਨਹੀਂ ਲੱਗੀ। ਵੱਧ ਮੁਨਾਫੇ ਲਈ ਵੱਧ ਠੇਕੇ ਭਰਨੇ ਸ਼ੁਰੂ ਕਰ ਦਿੱਤੇ। ਠੇਕੇ ਪੂਰੇ ਕਰਨ ਲਈ ਝਾੜ ਲੈਣੇ ਜ਼ਰੂਰੀ ਸੀ, ਓਨੀ ਯੂਰੀਆ ਵਧਾ ਦਿੱਤੀ। ਫਿਰ ਬਿਮਾਰੀਆਂ ਵਧੀਆਂ, ਫਿਰ ਸਪਰੇਹਾਂ ਤੇ ਨਦੀਨ ਨਾਸ਼ਕ। ਕੁਝ ਘਾਟੇ ਪੈਂਦੇ ਦਿਸੇ ਤਾਂ ਕਰਜ਼ੇ ਚੁੱਕੇ। ਲਿਮਟ ਘੁਮਾਉਣ ਲਈ ਜ਼ਿਆਦਾ ਜ਼ਮੀਨਾਂ ਠੇਕੇ ਤੇ ਲੈ ਲਈਆਂ ਤੇ ਜ਼ਿਆਦਾ ਜ਼ਮੀਨਾਂ ਵਾਹੁਣ ਲਈ ਕਿਸ਼ਤਾਂ ਤੇ ਵੱਡੇ ਟਰੈਕਟਰ। ਪਹਿਲੇ ਸਾਲਾਂ 'ਚ ਪੰਜ, ਸਾਢੇ ਸੱਤ ਜਾਂ ਦਸ ਐਚ ਪੀ ਦੀ ਮੋਟਰ ਹੀ ਪੰਜ ਕਿੱਲੇ ਪਾਲ ਦਿੰਦੀ ਸੀ, ਫਿਰ ਬਾਰਾਂ, ਪੰਦਰਾਂ ਤੇ ਫਿਰ ਵੀਹ, ਪੱਚੀ ਤੇ ਬੋਰ ਤਿੰਨ ਤੋਂ ਚਾਰ ਸੌ ਫੁੱਟ। ਰਸਾਇਣਕ ਓਵਰਡੋਜ਼ ਨਾਲ ਜ਼ਮੀਨ ਦੀ ਸਮਰੱਥਾ ਤੇ ਗੁਣਵੱਤਾ ਘਟੀ ਤਾਂ ਸਾਡੇ ਸਰੀਰ ਵੀ ਨਰੋਏ ਨਾ ਰਹੇ ਤੇ ਤਾਕਤਵਰ ਜੁੱਸਿਆਂ ਲਈ ਮਸ਼ਹੂਰ ਪੰਜਾਬ 'ਚੋਂ ਕੈਂਸਰ ਵਾਲੀ ਟ੍ਰੇਨ ਚਲਾਉਣੀ ਪਈ। ਦੂਰਅੰਦੇਸ਼ਤਾ ਦੀ ਕਮੀ ਕਰਕੇ ਸਰਕਾਰਾਂ ਨੇ ਇਸ ਨੂੰ ਵੀ ਆਪਣੀ ਉਪਲਬਧੀ ਹੀ ਗਿਣਾਇਆ। ਪ੍ਰਵਾਸੀਆਂ ਦਾ ਅੰਨ੍ਹੇਵਾਹ ਪ੍ਰਵਾਸ ਵੀ ਹਰੀ ਕ੍ਰਾਂਤੀ ਚੋਂ ਹੀ ਉਪਜਿਆ। ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦੀ ਘੱਟ ਪ੍ਰਜਨਨ ਸਮਰੱਥਾ ਦਾ ਕਾਰਨ ਵੀ ਇਸੇ ਨਾਲ ਹੀ ਜੁੜਿਆ ਹੈ। ਕੁੱਲ ਮਿਲਾ ਕੇ ਅੱਜ ਦੇ ਸਭ ਤੋਂ ਚਰਚਾ ਦੇ ਵਿਸ਼ੇ ਬਣੇ ਹੋਏ ਮੁੱਦਿਆਂ ਲਈ ਬਹੁਤੇ ਪਰਸੈਂਟ ਕੋਈ ਜ਼ਿੰਮੇਵਾਰ ਹੈ ਤਾਂ ਉਹ ਹਰੀ ਕ੍ਰਾਂਤੀ ਹੀ ਆ। ਬਿਨਾਂ ਨਹਿਰੀ ਪਾਣੀ ਦਿੱਤੇ ਜੈ ਕਿਸਾਨ ਦਾ ਨਾਅਰਾ ਪੰਜਾਬ ਲਈ ਵਰਦਾਨ ਸੀ ਜਾਂ ਸਾਜ਼ਿਸ਼, ਇਹ ਤਾਂ ਪਤਾ ਨਹੀਂ, ਪਰ ਸਾਡੇ ਪੰਜਾਬ 'ਚ ਜੰਮੇ ਲੀਡਰਾਂ 'ਚ ਵਿਵੇਕ ਬੁੱਧ ਦੀ ਕਮੀ ਕਰਕੇ ਅੱਜ ਪੰਜ ਦਰਿਆਵਾਂ ਦੀ ਇਹ ਧਰਤੀ ਇੱਕ ਅਸਹਿ ਪੀੜ 'ਚੋਂ ਲੰਘ ਰਹੀ ਆ ਤੇ ਇਹ ਉਹੀ ਵਿਵੇਕ ਬੁੱਧ ਆ ਜਿਹਦਾ ਅਸੀਂ ਰੋਜ਼ ਅਰਦਾਸ 'ਚ ਦਾਨ ਮੰਗਦੇ ਆ।